ਤੇ ਜੋੜੇ ਤੁਹਾਡੇ, ਮੈਂ ਦੇਣਦਾਰ ਹਾਂ ਤੁਹਾਡਾ। ਜੇ ਸੀਤ ਪ੍ਰਸਾਦ ਛਕਣਾ ਤੁਹਾਨੂੰ ਰੋਗ ਲੱਗ ਜਾਵੇ, ਮੈਂ ਤੁਹਾਡਾ ਦੋਸ਼ੀ ਹਾਂ, ਸਾਰੇ ਮੇਰਾ ਐਡਰੈਸ ਜਾਣਦੇ ਨੇ, ਲੱਭ ਲਿਓ ਮੈਨੂੰ, ਮੈਂ ਦੇਣਦਾਰ ਹਾਂ। ਪਰ ਜਦੋਂ ਲੱਗਣਾ ਘੀ ਹੱਥਾਂ ਨੂੰ, ਉਹ ਫਿਰ ਮੂੰਹ ਨੂੰ ਲਾਉਣਾ, ਦਾੜੇ ਨੂੰ ਲਾਉਣਾ। ਹੁਣ ਦਾੜੇ ਵਾਲੇ ਤਾਂ ਹੋ ਗਏ ਖੁਸ਼, ਜਿਹੜੇ ਖੁਰਚੀ ਫਿਰਦੇ ਨੇ ਉਹ ਕਹਿਣਗੇ ਆਪਾਂ ਕਿੱਥੇ ਲਾਵਾਂਗੇ, ਅੱਜ ਕੇ ਆਖੋ ਸੱਚ। ਜਿਹੜੇ ਐਨ ਘੋਣ ਮੋਣ ਜਿਹੜੇ ਕੱਦੂ ਹਜਾਮਤਾਂ ਕਰਾਈ ਫਿਰਦੇ ਨੇ, ਉਹ ਕਹਿਣਗੇ ਆਪਣੀ ਦਾੜੀ ਤੇ ਨਹੀਂ, ਆਪਾਂ ਕਿਤੇ ਬਾਬਾ ਕਹਿੰਦਾ ਦਾੜੀ ਨੂੰ ਲਾਓ। ਤੁਸੀਂ ਜਾਣ ਜਾ ਕੇ ਘਸਾਇਓ, ਵਧੀਆ ਫੁੱਟੂਗੀ, ਉਹ ਯੂਰੀਆ ਮਿਲ ਜੂ, ਉਹਨੂੰ ਤਾਕਤ ਮਿਲ ਜੂ, ਵਧੀਆ ਫੁੱਟੂ। ਇਹ ਮਰਜ਼ਾਦਾ ਹੈ, ਸਿਰਫ ਮੂੰਹ ਨੂੰ ਲਾਉਣਾ, ਹੱਥਾਂ ਨੂੰ ਲਾਉਣਾ, ਇਹ ਸੀਤ ਪ੍ਰਸਾਦ ਗੋਡਿਆਂ ਤੋਂ ਥੱਲੇ ਲੱਤਾਂ ਨੂੰ ਨਹੀਂ ਲਾਉਣਾ। ਕਈ ਤਾਂ ਬੈਠੇ ਬੈਠੇ ਗਿੱਟਿਆਂ ਨੂੰ ਘਸਾਉਣੇ, ਕਹਿੰਦੇ ਬਿਆਈਆਂ ਹੋਈਆਂ ਨਰਮ ਜਿਹੀਆਂ ਹੋ ਜਾਣ, ਅੱਡਿਆਂ ਦੀਆਂ ਬਿਆਈਆਂ ਤੇ ਲਾਉਣੇ, ਕਹਿੰਦੇ ਨਰਮ ਹੋ ਜਾਣਗੀਆਂ, ਸਿਆਲ 'ਚ ਪਾੜ ਜਾਂਦੇ ਨੇ ਬਿਆਈਆਂ। ਇਹਨੂੰ ਕਰੈਕ ਕਰੀਮ ਨਾ ਸਮਝ ਲਓ, ਨਾ ਇਹ ਵੈਸਲੀਨ ਹੈ, ਸੀਤ ਪ੍ਰਸਾਦ ਹੈ। ਰੱਜ ਕੇ ਛਕਿਆ ਕਰੋ ਤੇ ਮੁੱਖ ਨੂੰ ਲਾਇਓ, ਦਾੜੇ ਨੂੰ ਲਾਓ, ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਇਓ। ਬਹੁਤ ਬਹੁਤ ਸੰਗਤ ਦਾ ਧੰਨਵਾਦ। ਜੀ ਆਇਆਂ ਨੂੰ, ਜੀ ਆਇਆਂ ਨੂੰ। ਆਓ ਆਨੰਦ ਸਾਹਿਬ ਦਾ ਪਾਠ ਜੁੜੀਏ ਸਾਰੇ, ਦੋ ਹਿੱਸਿਆਂ 'ਚ ਗੱਜ ਵੱਜ ਕੇ ਕਰਨੇ, ਸਭ ਨੂੰ ਯਾਦ ਹੈ, ਆਨੰਦਾਂ ਦੀ ਬਾਣੀ ਹੈ। ਜੇ ਆਨੰਦ ਲੈ ਕੇ ਜਾਣੇ ਨੇ, ਜਿੰਨੇ ਮੈਂਬਰ ਉਨੀ ਵਾਰ ਆਨੰਦ ਪਾਠ ਹੋਣਾ ਚਾਹੀਦਾ। ਜੇ ਬੋਲਾਂਗੇ ਤਾਂ ਇੱਕ ਤੁਕ ਦਾਸ ਬੋਲੂ, ਦੂਜੀ ਤੁਕ ਸਾਰੀ ਸੰਗਤ ਵਾਲੇ, ਫਿਰ ਅਰਦਾਸ ਬੇਨਤੀ, ਫਿਰ ਹੁਕਮਨਾਮਾ। ਉਹਨਾਂ ਤੇ ਹਿੱਲਣਾ ਨਹੀਂ, ਬਾਹਰ ਨਹੀਂ ਜਾਣਾ ਕਿਸੇ ਨੇ। ਅੱਜ ਪਿੰਡਾਂ 'ਚ ਕੀ ਹੈ, ਭੋਗਾਂ ਤੇ ਜਾਓ, ਘਰਾਂ 'ਚ, ਜਦ ਭਾਈ ਸਾਹਿਬ ਨੇ ਆਨੰਦ ਸਾਹਿਬ ਸ਼ੁਰੂ ਕਰ ਲਿਆ, ਚਲੋ ਵੀ ਚੱਲੀਏ, ਵੀ ਹੁਣ ਸਾਡਾ ਕੰਮ ਨਹੀਂ ਹੈ। ਕਹਿੰਦੇ ਆਪਾਂ ਮੱਥਾ ਟੇਕ ਲਿਆ, ਦਿਖਾਈ ਦੇ ਲਈ, ਚਾਹ ਦਾ ਗਲਾਸ ਪੀ ਲਿਆ, ਪਕੌੜੇ ਖਾ ਲਏ, ਚੱਲੀਏ ਘਰ ਨੂੰ। ਜਦ ਤੱਕ ਹੁਕਮਨਾਮਾ ਸਾਹਿਬ ਨਹੀਂ ਹੋ ਜਾਂਦਾ, ਗੁਰੂ ਦਾ ਹੁਕਮ ਨਹੀਂ ਹੁੰਦਾ, ਜਾਣਾ ਨਹੀਂ ਚਾਹੀਦਾ ਸਿੱਖ ਨੂੰ। ਸੰਪੂਰਨਤਾ ਹੀ ਉਦੋਂ ਹੋਣੀ ਹੈ, ਫਿਰ ਜਾਣਾ। ਲੰਗਰ ਗੁਰੂ ਕਾ ਤਿਆਰ ਹੈ, ਬੜੇ ਪਿਆਰ ਨਾਲ ਪ੍ਰਬੰਧਕਾਂ ਨੇ ਤਿਆਰ ਕੀਤਾ। ਸਾਡਾ ਬੇਟਾ ਵੀ ਹੈ ਜਗਜੀਤ ਸਿੰਘ, ਉਹਨੂੰ ਸਾਡੇ ਕਰਕੇ ਸਾਰੇ ਸੰਤ ਜੀ ਇਹ ਕਹਿੰਦੇ ਨੇ। ਦੇਖ ਲਓ ਕਿੱਥੋਂ ਤੱਕ ਰੰਗ ਚੜ੍ਹਦਾ। ਇੱਕ ਸਾਡਾ ਦਾਮਾਦ ਹੈ, ਉਹਦੇ ਇੰਡੋ ਕੈਨੇਡੀਅਨ ਉਹਦੇ ਅੰਡਰ ਚੱਲਦੀਆਂ ਨੇ, ਉਹਨੂੰ ਸਾਰੇ ਬਾਬਾ ਜੀ ਇਹ ਕਹੀ ਜਾਂਦੇ ਨੇ। ਆ ਸਾਡਾ ਨਿੱਕਾ ਜਿਹਾ ਬੱਚਾ ਜੇ, ਉਹਨੂੰ ਵੀ ਸਾਰੇ ਉਹਦੇ ਕਹਾਣੀ ਜਿਹੜੇ ਕਲਾਸ ਫੁੱਲ ਬਾਬਾ ਜੀ ਕਹਿ ਕੇ ਬੁਲਾਉਂਦੇ ਨੇ। ਹੁਣ ਜੇ ਇਹੋ ਜਿਹਾ ਕੁਝ ਠੱਗ ਦਾ ਮੁੰਡਾ ਫਿਰ ਠੱਗ ਹੀ ਕਹਿਣਗੇ, ਚੋਰ ਨੂੰ ਚੋਰ ਕਹਿਣਗੇ। ਅੱਗੇ ਐਸਾ ਰੰਗ ਚਾੜੋ, ਤੁਹਾਡੀ ਤੁਹਾਡੀ ਵੀ ਸੋਭਾ ਹੋਵੇ, ਤੁਹਾਡੀ ਵੀ ਜੈ ਜੈਕਾਰ ਹੋਵੇ। ਗੁਰੂ ਕਿਰਪਾ ਕਰੇ, ਬੱਚਿਆਂ ਨੂੰ ਗੁਰਸਿੱਖ ਬਣਾਓ, ਅੰਮ੍ਰਿਤਧਾਰੀ ਬਣਾਓ, ਨਾਮ ਨਾਲ ਜੋੜੋ। ਭੈਣੋ, ਤੁਹਾਡਾ ਫਰਜ਼ ਹੈ ਸਵੇਰੇ ਸਕੂਲ ਤੋਰਨ ਤੋਂ ਪਹਿਲਾਂ ਬੱਚੇ ਨੂੰ ਜਪਜੀ ਸਾਹਿਬ ਦਾ ਪਾਠ ਕਰਾ ਕੇ ਤੋਰੋ, ਸ਼ਾਮ ਨੂੰ ਰਹਿਰਾਸ ਕਰਾਓ। ਐਡਾ ਬੜਾ ਸਿਲੇਬਸ ਯਾਦ ਕਰ ਸਕਦੇ, ਬਾਣੀ ਕਿਉਂ ਨਹੀਂ ਯਾਦ ਕਰ ਸਕਦੇ? ਮੋਬਾਈਲਾਂ ਤੋਂ ਬਚਾਓ ਉਹਨਾਂ ਨੂੰ, ਜਿਹੜੇ ਮੋਬਾਈਲਾਂ ਤੇ ਫਲ ਫਾਲਤੂ ਸਮਾਂ ਲਾਉਂਦੇ ਨੇ, ਸਮਾਂ ਬਰਬਾਦ ਹੋ ਰਿਹਾ। ਬਰਬਾਦ ਨਾ ਹੋਣ ਤੋਂ ਸਮਾਂ ਬਚਾਓ। ਉਹ ਨੈੱਟ ਦਿਮਾਗ ਖਰਾਬ ਬੱਚਾ ਆ ਰਹੇ ਨੈੱਟ ਦੇ ਉੱਤੇ, ਬੱਚਿਆਂ ਦੇ ਦਿਮਾਗ ਡੈੱਡ ਹੋ ਗਏ ਨੇ, ਨਿਗਾਹ ਬੰਦ ਹੋ ਗਈ ਬੱਚਿਆਂ ਨੂੰ, ਐਨਕਾਂ ਲੱਗੇ ਛੋਟੇ ਛੋਟੇ ਬੱਚਿਆਂ ਦੇ। ਆਹੀ ਕੁਝ ਮਿਲਣਾ ਤੇ ਹੋਰ ਕੱਖ ਨਹੀਂ ਮਿਲਣਾ, ਜਾਂ ਉਹਦਾ ਜੀਵਨ ਬਰਬਾਦ ਹੋਊਗਾ, ਅਸ਼ਲੀਲਤਾ ਵੱਲ ਵਧਣਗੇ, ਉਹ ਸਾਰਾ ਗੰਦਗੀ ਭਰੀ ਪਈ ਹੈ। ਇੱਕ ਸ਼ਬਦ ਮੈਂ ਕਹਿ ਕੇ ਸਮਾਪਤੀ ਕਰਦਾ।
ਬਹੁਤ ਸਿਆਣੇ ਹੋ, ਮੇਰੇ ਨਾਲੋਂ ਵੱਧ ਪੜ੍ਹੇ ਹੋਏ ਹੋ, ਮੈਂ ਤੁਹਾਨੂੰ ਪੜ੍ਹੀ ਹਾਂ। ਕੋਈ ਇਹ ਦੱਸ ਸਕਦਾ ਹੈ ਵੀ ਜਿਹੜਾ ਮੋਬਾਇਲ ਤੇ ਹੈਲੋ ਬੋਲਦੇ ਹੋ, ਉਹਦਾ ਮੋਬਾਇਲ ਨਾਲ ਕੀ ਸੰਬੰਧ ਹੈ? ਮੈਨੂੰ ਬਾਅਦ ਚਾਹੇ ਬਾਹਰ ਮਿਲ ਲਿਓ ਵੀ ਮੋਬਾਇਲ ਨਾਲ ਹੈਲੋ ਦਾ ਕੀ ਸੰਬੰਧ ਹੈ? ਕੀ ਹੈਲੋ ਕਹੇ ਤੋਂ ਬਿਨਾਂ ਬੋਲ ਨਹੀਂ ਸਕਦਾ? ਜਿੱਥੇ ਆਖੋ ਸਤ। ਕਿਹੜੇ ਧਰਮ ਦਾ ਸ਼ਬਦ ਹੈ ਇਹ? ਇਹ ਇੰਗਲਿਸ਼ ਦਾ ਹੀ ਹੈ ਨਾ। ਕਹਿਣਾ ਹੈਲੋ ਇੰਗਲਿਸ਼ 'ਚ, ਮਗਰੋਂ ਗੱਲ ਕਰਨੀ ਪੰਜਾਬੀ 'ਚ, ਜਾਂ ਤਾਂ ਬੋਲੋ ਅੰਗਰੇਜ਼ੀ ਬਾਅਦ 'ਚ, ਕਰੋ ਅੰਗਰੇਜ਼ੀ 'ਚ ਗੱਲਾਂ। ਸ਼ੁਰੂਆਤ ਅੰਗਰੇਜ਼ੀ, ਪਿੱਛੋਂ ਪੰਜਾਬੀ ਜਾਂ ਹਿੰਦੀ ਜਾਂ ਉਰਦੂ 'ਚ ਬੋਲਦੇ ਆ ਫਿਰ। ਹੁਣ ਮੈਂ ਡਿਟੇਲ 'ਚ ਤਾਂ ਨਾ ਜਾਵਾਂ, ਜਿਹੜੇ ਨੇ ਬਣਾਇਆ ਸੀ ਨਾ ਮੋਬਾਇਲ ਅੰਗਰੇਜ਼ ਨੇ, ਉਹਦੇ ਘਰ ਵਾਲੀ ਦਾ ਨਾਂ ਹੈਲੋ ਸੀ, ਘਰ ਵਾਲੀ ਦਾ ਨਾਂ ਹੈਲੋ। ਜਦ ਸ਼ੁਰੂ ਕੀਤਾ ਉਹਨੂੰ ਉਦੋਂ ਚਾਅ ਸੀ ਨਵਾਂ ਨਵਾਂ, ਉਹਨੇ ਕਹਿਣਾ ਹੈਲੋ ਮੈਂ ਆਉਣ ਲੱਗਿਆ, ਰੋਟੀ ਤਿਆਰ ਕਰ ਲੈ, ਹੈਲੋ ਮੈਂ ਚੱਲ ਪਿਆ, ਚਾਹ ਬਣਾ ਲਈ। ਉਹ ਜਿਹੜੇ ਸੁਣਦੇ ਸੀ ਵਰਕਰ, ਉਹ ਕਹਿੰਦੇ ਵੀ ਇਹ ਹੈਲੋ ਨਾਲ ਬੋਲਦਾ ਹੋਣਾ ਇਹ। ਉਹ ਪੰਜ ਸੱਤ ਨੇ ਸੁਣਿਆ ਗਾਂ ਦਸ ਵੀਹ ਨੇ, ਫਿਰ ਪਿੰਡਾਂ ਚਲਿਆ ਗਿਆ। ਹੁਣ ਸਾਨੂੰ ਇਹ ਹੋ ਗਿਆ ਵੀ ਹੈਲੋ ਨਾ ਬੋਲਿਆ ਤਾਂ ਮੋਬਾਇਲ ਬੰਦ ਹੋ ਜਾਊਗਾ। ਜਿੱਥੇ ਆਖੋ ਸੱਤ, ਇਹਨੇ ਚੱਲਣਾ ਹੀ ਨਹੀਂ। ਕਿਸੇ ਫੋਨ ਦੇ ਕੰਪਨੀ ਕਹਿੰਦੀ ਆ ਵੀ ਜੇ ਹੈਲੋ ਬੋਲੇਗਾ ਤਾਂ ਚੱਲੂ, ਨਹੀਂ ਇਹਨੇ ਚੱਲਣਾ ਨਹੀਂ। ਕਿਹਾ ਕਿਸੇ ਨੇ? ਤੁਹਾਡੇ ਕੋਲ ਮਹਿੰਗੇ ਮਹਿੰਗੇ ਫੋਨ ਨੇ, ਡੇਢ ਲੱਖ ਦੋ ਦੋ ਲੱਖ ਦੇ, ਕਿਹਾ ਕਿਸੇ ਨੇ? ਸਤਿਨਾਮ ਵਾਹਿਗੁਰੂ ਕਹਿ ਦਿਆ ਕਰੋ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿ ਦਿਆ ਕਰੋ, ਹਿੰਦੂ ਵੀ ਰਾਮ ਰਾਮ ਕਹਿ ਦਿਆ ਕਰੋ, ਮੁਸਲਮਾਨ ਸਲਾਮ ਅਲੈਕਮ ਕਹਿ ਦਿਆ ਕਰੋ, ਨਾਲੇ ਭਲਾ ਤੇਰਾ ਵੀ ਭਲਾ ਅਗਲੇ ਦਾ ਭਲਾ। ਗੱਲ ਉਹਨੇ ਫੇਰ ਵੀ ਕਰਨੀ। ਅਰ ਸੁਣਨ ਵਾਲਾ ਤਾਂ ਹੈਲੋ ਕਹੀ, ਕਰਨ ਵਾਲਾ ਵੀ ਹੈਲੋ ਕਹੀ ਗੱਲ ਸ਼ੁਰੂ ਕਰਦਾ। ਫੋਨ ਕਰਨ ਵਾਲਾ ਹੈਲੋ ਕਹਿ ਕੇ ਗੱਲ ਸ਼ੁਰੂ ਕਰਦਾ, ਫਿਰ ਵਿੱਚ ਦੀ ਫੇਰ ਮੜ ਜਾ, ਫੇਰ ਹੈਲੋ ਫੇਰ ਹੈਲੋ। ਇਹ ਬਿਮਾਰੀ ਨੂੰ ਛੱਡ ਦਿਓ, ਇਹ ਤੁਹਾਨੂੰ ਕੋਹੜ ਚਿੰਬੜ ਗਿਆ। ਉਹਦੀ ਜਗ੍ਹਾ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਹਿ ਲਿਆ ਕਰੋ, ਤੁਹਾਡਾ ਭਲਾ ਹੋ ਜਾਊਗਾ। ਬਹੁਤ ਬਹੁਤ ਸੰਗਤ ਦਾ ਧੰਨਵਾਦ ਜੀ। ਆਓ ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਰ ਸਾਂਤ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤ ਹੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਫਤਿਹ ਤੋਂ ਪਹਿਲਾਂ ਕੋਟ ਕੋਟ ਧੰਨਵਾਦ ਹੈ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ। ਕੋਟ ਕੋਟ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਆਪਾਂ ਨੂੰ ਇਹ ਸਤਸੰਗਤ ਦਾ ਸਮਾਂ ਬਖਸ਼ਿਆ। ਧੰਨਵਾਦ ਹੈ ਬਾਬਾ ਭਗਤ ਰਵਿਦਾਸ ਜੀ ਦਾ, ਜਿਨ੍ਹਾਂ ਨੇ ਆਪਾਂ ਨੂੰ ਇਹ ਦਿਨ ਮਨਾਉਣ ਦਾ ਸਮਾਂ, ਉਦਮ, ਸ਼ਰਧਾ ਬਖਸ਼ ਕੀਤੀ। ਕੋਟ ਕੋਟ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਪੈਰ।